ਅਸਲਾਮ ਵਾਲੇਕੁਮ ਰਹਿਮਤੁੱਲਾਹਿ ਵਬਰਕਾਤੁ। ਸੋ ਸਾਰੀ ਸੰਗਤ ਨੂੰ ਸਲਾਮ ਹੈ, ਆਦਾਬ ਹੈ। ਜੈ ਮਸਤਾਂ ਦੀ, ਜੈ ਪੀਰਾਂ ਫਕੀਰਾਂ ਦੀ, ਜੈ ਦਾਤਿਆਂ ਦੀ, ਜੈ ਸਵਾ ਲੱਖ ਬ੍ਰਹਮ ਪੈਗੰਬਰਾਂ ਦੀ। ਜਿੰਨੇ ਵੀ ਦੇਵੀ ਦੇਵਤੇ ਇਸ ਧਰਤੀ ਤੇ ਜਿ- ਭਲਾ ਲਈ, ਸੰਗਤਾਂ ਦੇ ਭਲੇ ਲਈ, ਸੰਗਤਾਂ ਨੂੰ ਉਤਾਰਨ ਲਈ, ਸਭ ਦੀ ਜੈ ਹੋਵੇ। ਸੋ ਸਤਿ ਸ੍ਰੀ ਅਕਾਲ, ਆਦਾਬ, ਰਾਮ ਰਾਮ। ਸੋ ਦੋਸਤੋ, ਆਓ ਤੁਹਾਨੂੰ ਹਸਤਵਲੀ ਜੀ ਦਾ ਇੱਕ ਕਲਾਮ ਮੰਤਰ ਦੇ ਰਹੇ ਹਾਂ। ਹਸਤਵਲੀ ਸਰਕਾਰ ਜਿਹੜੀ ਬਹੁਤ ਵੱਡੀ ਸਰਕਾਰ ਹੈ, ਬਹੁਤ ਵੱਡੀ ਰਿਆਸਤ ਦੇ ਮਾਲਕ, ਵਲੀਆਂ ਦੇ ਵਲੀ ਨੇ। ਹਸਤਵਲੀ ਜੀ ਵਲੀਆਂ ਦੇ ਵਲੀ ਨੇ। ਐਸੇ ਵਲੀ ਇਸ ਧਰਤੀ ਤੇ ਹੈ ਜਿਨ੍ਹਾਂ ਨੇ ਗਰਦਨਾਂ ਲਾਹ ਕੇ ਪੰਜਾਂ ਭਰਾਵਾਂ ਨੂੰ ਜਿਉਂਦਾ ਕਰਤਾ। ਐਡੀ ਤਕੜੀ ਸਰਕਾਰ। ਸੋ ਉਹਨਾਂ ਦਾ ਇੱਕ ਤੁਹਾਨੂੰ ਮੰਤਰ ਦੇਣ ਜਾ ਰਹੇ ਹਾਂ। ਸਬਸਕ੍ਰਾਈਬ ਜ਼ਰੂਰ ਕਰੋ, ਲਾਲ ਬਟਨ ਦਬਾ ਦਿਓ ਮੇਰਾ ਵੀਰ, ਲਾਲ ਬਟਨ ਦਬਾ ਦਿਓ। ਹੋ ਸਕਦਾ ਆਉਣ ਵਾਲੀ ਵੀਡੀਓ ਤੁਹਾਡੇ ਕੰਮ ਦੀ ਹੋ ਸਕਦੀ ਹੈ। ਆਓ ਚੱਲਦੇ ਹਾਂ ਮੰਤਰਾਂ ਵੱਲ, ਕੀ ਮੰਤਰ ਦੇ ਬੋਲ ਨੇ। ਸੋ ਉਮੀਦ ਕਰਦੇ ਹਾਂ ਜਿੰਨੇ ਵੀਰ ਇਲਮ ਕਰਦੇ ਆ, ਇਲਮ ਦੀ ਦੁਨੀਆ ਦੇ ਵਿੱਚ ਹੈ, ਸੋ ਮਾਲਕ ਕਿਰਪਾ ਕਰੇ, ਤੁਹਾਨੂੰ ਕਾਮਯਾਬੀਆਂ ਬਖਸ਼ੇ, ਇਲਮ ਦੇ ਵਿੱਚ ਤਰੱਕੀਆਂ ਬਖਸ਼ੇ, ਇਲਮ ਦੇ ਵਿੱਚ ਕਾਮਯਾਬੀਆਂ ਬਖਸ਼ੇ। ਇਲਮ ਸ਼ੁੱਧ ਹੋ ਜਾਂਦੇ ਹੈ, ਦਰਸ਼ਨ ਵੀ ਦੇਵੀ ਦੇਵਤਿਆਂ ਦੇ ਹੋ ਜਾਂਦੇ ਆ, ਸਿੱਧੀਆਂ ਵੀ ਮਿਲ ਜਾਂਦੀਆਂ ਨੇ, ਲੇਕਿਨ ਪੱਕੇ ਹੋ ਕੇ ਲੱਗਣਾ ਪੈਂਦਾ ਹੈ, ਮਨ ਮਾਰਨਾ ਪੈਂਦਾ। ਮਨ ਮਾਰ ਕੇ, ਜਿਹੜਾ ਮਨ ਮਾਰਿਆ ਹੀ ਜੱਗ ਜਿੱਤਿਆ ਜਾਂਦਾ। ਮਨ ਜੀਤੈ ਜਗ ਜੀਤ, ਮਨ ਨੂੰ ਜਿੱਤ ਕੇ ਜੱਗ ਜਿੱਤਿਆ ਜਾਂਦਾ, ਮਨ ਮਾਰ ਕੇ ਹੀ ਇਲਮ ਹੁੰਦਾ। ਸਵਾ ਲੱਖ ਪਾਠ ਦਾ ਜਾਪ ਕਰੋ ਮੰਤਰਾਂ ਦਾ, ਕੋਈ ਮੰਤਰ ਤੇ ਮੈਨੇ ਨਾ ਆਪਾਂ ਉਹਨੂੰ ਸਵਾ ਲੱਖ ਕੋਸ਼ਿਸ਼ ਕਰੋਗੇ, ਸਵਾ ਲੱਖ ਵਾਰੀ ਜਿਹੜਾ ਉਸ ਮੰਤਰ ਦਾ ਜਾਪ ਹੋ ਜਾਵੇ। ਠੀਕ ਹੈ ਜੀ। ਸੋ ਆਓ ਮੰਤਰ ਚੱਲਦੇ ਹਾਂ, ਕਿ ਮੰਤਰ ਦੇ ਬੋਲ ਨੇ। ਹਸਤਵਲੀ ਸਰਕਾਰ ਜੀ ਦਾ ਮੰਤਰ ਹੈ। ਆਓ ਮੰਤਰਾਂ ਚੱਲਦੇ ਆਪਾਂ। ਹਸਤਵਲੀ ਹਸਤਾਂ ਦਾ ਸਰਦਾਰ, ਜਿੰਨਾ ਭੂਤਾਂ ਪਾਈ ਪੁਕਾਰ, ਬੂਰੇ ਹਸਤ ਕੀ ਸਵਾਰੀ ਲੈਂਦਾ ਨੜਿਨਵੇਂ ਕਰੋੜ ਧਰਤੀ, ਸਾਰੀ ਖਬਰ ਲੈ ਹਮਾਰੀ। ਇਸ ਨਗਰੀ ਕੌਣ ਵਸੇ? ਨਾਹਰ ਸਿੰਘ ਵੀਰ ਵਸੇ। ਉੱਠ ਖਾਂ ਨਾਹਰ ਸਿੰਘ ਵੀਰ ਸੁੱਤਿਆ, ਜਾਦੂ ਗੁੱਡੇ ਕੋ ਬੰਦ ਕਰ, ਡਹਿਣ ਬਹਿਣ ਕੋ ਬੰਦ ਕਰ, ਹਥਿਆਰੀ ਪਾਪਨ ਕੋ ਝੋਸ ਕੇ ਨਵਾ, ਬਾਬਾ ਹਸਤਵਲੀ ਤੇਰੇ ਨਾਮ ਕੀ ਲਾਜ। ਚਲੇ ਮੰਤਰਪੁਰੀ ਵਾਚੈ ਦੇਖਾਂ ਹਸਤਵਲੀ ਤੇਰੇ ਇਲਮ ਕਾ ਤਮਾਸ਼ਾ। ਇਹ ਮੰਤਰ ਦੇ ਬੋਲ ਨੇ।
ਫਿਰ ਇੱਕ ਵਾਰੀ ਸੁਣ ਲਓ। ਹਸਤ ਵਲੀ ਹਸਤਾਂ ਦਾ ਸਰਦਾਰ, ਜਿੰਨਾਂ ਭੂਤਾਂ ਪਾਈ ਪੁਕਾਰ, ਬੂਰੇ ਹਸਤ ਕੀ ਸਵਾਰੀ ਲੈਂਦਾ ਨੜਿਨਵੇਂ ਕਰੋੜ ਧਰਤੀ ਸਾਰੀ ਖਬਰ ਲੈ ਹਮਾਰੀ। ਇਸ ਨਗਰੀ ਕੌਣ ਵਸੇ, ਨਾਹਰ ਸਿੰਘ ਵੀਰ ਵਸੇ। ਉੱਠ ਖਾਂ ਨਾਹਰ ਸਿੰਘ ਵੀਰ ਸੁੱਤਿਆ, ਜਾਦੂ ਗੁੱਡੇ ਕੋ ਬਾਂਧ ਕਰ, ਡਹਿਣ ਬਹਿਣ ਕੋ ਬਾਂਧ ਕਰ, ਹਤਿਆਰੀ ਪਾਪਨ ਕੋ ਝੋਸ ਕੇ ਨਵਾ। ਬਾਬਾ ਹਸਤ ਵਲੀ ਤੇਰੇ ਨਾਮ ਕੀ ਲਾਜ, ਚਲੇ ਮੰਤਰਪੁਰੇ ਵਚ ਦੇਖਾਂ ਹਸਤ ਵਲੀ ਤੇਰੇ ਇਲਮ ਕਾ ਤਮਾਸ਼ਾ। ਇਹ ਹਸਤ ਵਲੀ ਜੀ ਦੇ ਇਲਮ ਦਾ ਇਲਮ ਹੈ ਜੀ, ਮੰਤਰ ਹੈ ਉਹਨਾਂ ਦਾ। ਸੋ ਕੀ ਕਰਨਾ, ਜੁਮੇਰਾਤ ਨੂੰ ਸ਼ੁਰੂ ਕਰ ਲੈਣਾ, ਨਿਆਜ਼ ਬਣਾਉਣੀ ਹੈ, ਚਿਰਾਗ ਲਾਉਣਾ ਹਸਤ ਵਲੀ ਜੀ ਦਾ। ਕੋਸ਼ਿਸ਼ ਕਰੋ ਜਿਹੜੇ ਆ ਮਤਲਬ ਕਿ ਹਰੇ ਬਾਣੇ 'ਚ ਤੁਸੀਂ ਬੈਠਣਾ, ਹਰਾ ਚੋਲਾ ਪਾ ਲਓ ਜਾਂ ਨੀਲਾ ਚੋਲਾ ਪਾ ਲਓ, ਤੇ ਟੋਪੀ ਸਿਰ 'ਤੇ ਸਜਾ ਕੇ ਕੋਈ ਨੀਲਾ ਚੋਲਾ ਸਵਾ ਲਓ। ਨੀਲਾ ਚੋਲਾ ਦੇ ਵਿੱਚ ਬੈਠਣਾ, ਘੇਰੇ ਦਾ ਮੰਤਰ ਲੈਣਾ, ਆਪਣੇ ਗੁਰੂ ਦਾ ਘੇਰੇ ਦਾ ਮੰਤਰ ਲਾ ਲਓ ਜਿਹੜਾ ਗੁਰੂ ਨੇ ਦਿੱਤਾ ਹੋਇਆ। ਨਹੀਂ ਹੈਗਾ ਤਾਂ ਕੋਈ ਕੀਲਕ ਮੰਤਰ ਪੜ੍ਹ ਲਓ, ਜੇ ਉਹ ਵੀ ਨਹੀਂ ਹੈਗਾ ਤਾਂ ਫਿਰ ਤੁਸੀਂ ਮੂਲ ਮੰਤਰ ਪੜ੍ਹ ਲਓ। ਸੋ ਘੇਰਾ ਲਾ ਕੇ ਫਿਰ ਬਹਿਣਾ ਆਸੇ ਪਾਸੇ। ਜੁੰਮੇ ਰਾਤ ਨੂੰ ਸ਼ੁਰੂ ਕਰਨਾ, ਨਿਆਜ਼ ਬਣਾਉਣੀ ਹੈ। ਠੀਕ ਆ ਜੀ। ਨਿਆਜ਼ ਬਣਾ ਕੇ ਦੋ ਲੱਡੂ, ਪੰਜ ਪਤਾਸੇ ਰੱਖ ਕੇ, ਚਿਰਾਗ ਲਾ ਕੇ ਅਤੇ ਤੁਸੀਂ ਜਿਹੜੀ ਹਵਨਾ ਪਾ ਦੇਣੀ ਹੈ। ਅਰਦਾਸ ਬੇਨਤੀ ਕਰਕੇ ਹਸਤ ਬਲੀ ਜੀ ਦੇ ਕੇ, ਬਾਬਾ ਜੀ ਤੁਹਾਡਾ ਇਲਮ ਕਰਨ ਲੱਗਿਆ, ਕਿਰਪਾ ਕਰੋ, ਆਗਿਆ ਬਖਸ਼ੋ ਅਤੇ ਸਿਰ 'ਤੇ ਹੱਥ ਰੱਖਿਓ, ਦਰਸ਼ਨ ਦਿਦਾਰੇ ਦਿਓ, ਦੁਨੀਆ ਦੇ ਭਲਾਈ ਲਈ ਇਲਮ ਕਰਨ ਲੱਗਾ। ਲੋਹਵਾਨ ਜਗਾਉਣੀ ਹੈ, ਸੁੱਚਮ ਰੱਖਣੀ ਹੈ, ਰੋਜ਼ ਕੇਸ਼ੀ ਇਸ਼ਨਾਨ ਕਰਨਾ, ਗ੍ਰਸਤੀ ਜੀਵਨ ਦੇ ਵਿੱਚ ਸੁੱਚੇ ਸਾਚੇ ਰਹਿਣਾ, ਇੱਕ ਇਹੋ ਜਿਹੀ ਜਗ੍ਹਾ 'ਤੇ ਬਹਿਣਾ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਅੰਦਰ ਹੀ ਰਹਿਣਾ, ਸੁੱਚਮ ਰੱਖਣੀ ਹੈ। ਪੰਜ ਮਾਲਾ ਰੋਜ਼ ਇਹਦੀਆਂ ਫੇਰੋ, ਪੰਜ ਮਾਲਾ ਰੋਜ਼ ਇਹਦੀਆਂ ਫੇਰੋ ਅਤੇ ਰੋਜ਼ ਜਿਹੜੀ ਮਿੱਠੇ ਦੇ ਵਿੱਚ ਤੁਸੀਂ ਜਿਹੜੀ ਹੈ ਰੋਜ਼ ਨਿਆਜ਼ ਬਣਾ ਸਕਦੇ ਹੋ, ਥੋੜ੍ਹੀ ਥੋੜ੍ਹੀ ਰੋਜ਼ ਨਿਆਜ਼ ਬਣਾ ਦਿਆ ਕਰੋ। ਠੀਕ ਹੈ ਜੀ। ਰੋਜ਼ ਨਿਆਜ਼ ਰੱਖੋ, ਮਿੱਠਾ ਰੱਖੋ, ਪਤਾਸੇ ਰੱਖ ਦਿਓ, ਲੱਡੂ ਰੱਖ ਦਿਓ ਮਿੱਠੇ ਦੇ ਵਿੱਚ।
ਤੇ ਆਸਣ ਜਿਹੜਾ ਵਿਛਾ ਲੈਣਾ, ਕੀਲਕ ਮੰਤਰ ਲਾ ਕੇ ਆਪਣੇ 'ਤੇ ਫੂਕ ਮਾਰ ਕੇ ਫਿਰ ਬੈਠਣਾ। ਲੋਬਾਨ ਰੋਜ਼ ਜਗਾਉਣੀ ਹੈ, ਲੋਬਾਨ ਵਧੀਆ ਵਾਲੀ ਰੋਜ਼ ਜਗਾਓ, ਪੰਜ ਮਾਲਾ ਰੋਜ਼ ਫੇਰਨੀਆਂ ਨੇ। ਇਸੇ ਤਰ੍ਹਾਂ ਹੀ ਰੋਜ਼ ਇਹਦਾ ਜਾਪ ਕਰਨਾ ਹੈ। ਚਾਲੀਵੇਂ ਦਿਨ ਚਾਲੀਵੇਂ ਦਿਨ ਫੇਰ ਤੁਸੀਂ ਜਿਹੜਾ ਨਿਆਜ਼ ਹੈ ਜਿਹੜੀ ਸਵਾ ਪੰਜ ਕਿੱਲੋ ਦੀ ਬਣਾ ਲੈਣੀ ਹੈ। ਸਵਾ ਪੰਜ ਕਿੱਲੋ ਦੀ ਨਿਆਜ਼ ਬਣਾ ਕੇ ਸੰਗਤਾਂ 'ਚ ਵੰਡਣੀ ਹੈ। ਸਵਾ ਕਿੱਲੋ 'ਚ ਪੰਜ ਸਵਾ ਪੰਜ ਕਿੱਲੋ ਵਧੀਆ ਬਾਸਮਤੀ ਨਿਆਜ਼ ਬਣਾ ਕੇ ਨਾ ਅਤੇ ਸਵਾ ਕਿੱਲੋ ਲੱਡੂ ਲੈ ਲੈਣੇ, ਸਵਾ ਕਿੱਲੋ ਪਤਾਸੇ ਲੈ ਲੈਣੇ ਆ। ਸੋ ਇਹਨਾਂ ਦਾ ਹਵਨਾ ਪਾ ਦੇਣਾ। ਹਵਨਾ ਪਾ ਕੇ ਬਾਅਦ ਜਿਹੜਾ ਸਵਾ ਕਿੱਲੋ ਨਿਆਜ਼ ਹੈ ਉਹ ਬੱਚਿਆਂ 'ਚ, ਸੰਗਤਾਂ 'ਚ ਵੰਡਣੀ ਹੈ। ਲਾਸਟ ਵਾਲੇ ਦਿਨ ਅਰਦਾਸ ਬੇਨਤੀ ਕਰਕੇ ਮਾਲਕ ਦੇ ਅੱਗੇ ਕਿ ਮਾਲਕਾ, ਅੱਜ ਚਲੀਆ ਤੇਰਾ ਕੱਟਿਆ, ਕਿਰਪਾ ਕਰ ਦਰਸ਼ਨ ਦਿਦਾਰੇ ਦੇ ਦੇ। ਤੇਰੇ ਇਸ ਇਲਮ ਦੀ ਜਿੰਨੀ ਵੀ ਸ਼ਕਤੀ ਹੈ ਮੈਨੂੰ ਪ੍ਰਭ ਦੇ ਦੇ, ਜਿੰਨੀ ਵੀ ਇਸ ਮੰਤਰ ਦੀ ਸ਼ਕਤੀ ਹੈ ਮੈਨੂੰ ਦੇ, ਮੈਂ ਦੁਨੀਆ ਦਾ ਭਲਾ ਕਰਨਾ ਇਸ ਇਲਮ ਨਾਲ। ਤਾਂ ਤੁਹਾਨੂੰ ਸੁਪਨੇ ਦੇ ਵਿੱਚ ਜ਼ਰੂਰ ਦਰਸ਼ਨ ਹੋਣਗੇ, ਹੋ ਸਕਦਾ ਪ੍ਰਤੱਖ ਹੋ ਜਾਣ। ਤੁਹਾਡੀ ਨੀਅਤ 'ਤੇ, ਤੁਹਾਡੇ ਮਨ 'ਤੇ ਹੈ ਵੀ ਕਿੰਨਾ ਕੁ ਜਿਹੜਾ ਇਹ ਤੁਸੀਂ ਮਨ ਲਾ ਕੇ ਜਾਪ ਕਰ ਸਕਦੇ ਹੋ। ਤੁਸੀਂ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲ ਅੱਲਾਹ ਇਹਦੀ ਇੱਕ ਮਾਲਾ ਪਹਿਲਾਂ ਫੇਰ ਲੈਣੀ ਹੈ ਸ਼ੁਰੂ ਕਰਨ ਤੋਂ ਪਹਿਲਾਂ, ਫੇਰ ਲਾਸਟ ਦੇ ਵਿੱਚ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲ ਅੱਲਾਹ ਬਾਅਦ ਦੇ ਵਿੱਚ ਵੀ ਇਹ ਮਾਲਾ ਫੇਰ ਲੈਣੀ ਹੈ। ਵਿਚਾਲੇ ਪੰਜ ਮਾਲਾ ਫੇਰਨੀਆਂ ਨੇਗੀਆਂ। ਬਿਸਮਿੱਲਾ ਰਹਿਮਾਨ ਨਿਰਰਹੀਮ ਮੰਤਰ ਸ਼ੁਰੂ ਕਰਨ ਤੋਂ ਪਹਿਲਾਂ ਬਿਸਮਿੱਲਾਹਿਰ ਰਹਿਮਾਨ ਨਿਰਰਹੀਮ ਜ਼ਰੂਰ ਬੋਲਣਾ ਹੈ। ਜਿਸ ਤਰ੍ਹਾਂ ਕਿ ਬਿਸਮਿੱਲਾਹਿਰ ਰਹਿਮਾਨ ਨਿਰਰਹੀਮ, ਹਸਤ ਵਾਲੀ ਹਸਤਾਂ ਦਾ ਸਰਦਾਰ, ਜਿੰਨਾ ਭੂਤਾਂ ਭਈ ਪੁਕਾਰ, ਬੁਰੇ ਹਸਤ ਕੀ ਸਵਾਰੀ ਲੈਂਦਾ, ਨੜਿਨਵੇਂ ਕਰੋੜ ਧਰਤੀ ਸਾਰੀ ਖਬਰ ਲੈ ਹਮਾਰੀ। ਇਸ ਤਰ੍ਹਾਂ ਕਰਕੇ ਨਾ ਬਿਸਮਿੱਲਾਹਿਰ ਰਹਿਮਾਨ ਨਿਰਰਹੀਮ ਪਹਿਲਾਂ ਜ਼ਰੂਰ ਬੋਲਣਾ। ਮੰਤਰ ਕੋਈ ਵੀ ਇਸਲਾਮੀ ਪੀਰ ਦਾ ਬਿਸਮਿੱਲਾਹਿਰ ਰਹਿਮਾਨ ਨਿਰਰਹੀਮ ਇਹ ਜ਼ਰੂਰ ਬੋਲਿਆ ਕਰਨਾ ਹੈ, ਕਿਉਂਕਿ ਇਹ ਚਾਬੀ ਹੈ, ਚਾਬੀ ਨਾਲ ਜੰਦਾ ਖੋਲ੍ਹਾਂਗੇ ਅਤੇ ਫਿਰ ਜਿਹੜਾ ਇਲਮ ਖੁੱਲ੍ਹੇਗਾ। ਬਿਸਮਿੱਲਾਹਿਰ ਰਹਿਮਾਨ ਨਿਰਰਹੀਮ ਤੋਂ ਬਿਨਾਂ ਤੁਸੀਂ ਕੋਈ ਇਲਮ ਨਾ ਸ਼ੁਰੂ ਕਰਿਆ ਕਰੋ। ਉਸ ਮਾਲਕ ਦੀ, ਅੱਲਾਹ ਪਾਕ ਦੀ ਇਜਾਜ਼ਤ ਲੈ ਕੇ ਹੀ ਇਲਮ ਨੂੰ ਸ਼ੁਰੂ ਕਰੋ। ਫਿਰ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲ ਅੱਲਾਹ ਦੀ ਜਿਹੜੀ ਹੈ ਮਾਲਾ ਉਹ ਵੀ ਜ਼ਰੂਰ ਫੇਰਿਆ ਕਰੋ।
ਠੀਕ ਹੈ ਜੀ। ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ। ਇਹਨਾਂ ਤੇ ਮੇਰੇ ਸਾਈਂ ਬਹੁਤ ਖੁਸ਼ ਹੁੰਦੇ ਆ। ਸੋ ਇਹ ਸੀ ਹਸਤਵਲੀ ਸਰਕਾਰ ਜੀ ਦਾ ਇਲਮ। ਸੋ ਜੇ ਕੋਈ ਕਿਸੇ ਨੂੰ ਕੋਈ ਸ਼ੰਕਾ ਜਾਂ ਕੋਈ ਗੱਲਬਾਤ, ਉਹ WhatsApp 'ਤੇ ਜ਼ਰੂਰ ਪੁੱਛ ਸਕਦਾ, WhatsApp 'ਤੇ ਪੁੱਛ ਲਿਆ ਕਰੋ ਭਾਈ। ਠੀਕ ਆ ਜੀ। ਜੈ ਮਾਲਕਾਂ ਦੀ, ਜੈ ਹਸਤਵਲੀ ਸਰਕਾਰ ਦੀ, ਜੈ ਪੰਜੇ ਪੀਰਾਂ ਦੀ।